ਆਪਾਂ ਨੇ ਲੈਂਥ ਘੱਟ ਰੱਖਣੀ ਹੈ, ਲੰਬਾਈ ਘੱਟ ਕਰਨੀ ਹੈ, ਤੇ ਆਪਾਂ ਕਿਵੇਂ ਘੱਟ ਕਰਾਂਗੇ। ਠੀਕ ਹੈ ਜੀ, ਜਦੋਂ ਵੀ ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਵੀ ਸੂਟ ਸਟਿਚ ਕਰਨ ਲਈ ਆਵੇ, ਮੈਚਿੰਗ ਸੂਟ ਹੈ, ਤੇ ਤੁਸੀਂ ਸਭ ਤੋਂ ਪਹਿਲਾਂ ਇਸ ਦਾ ਅੰਦਾਜ਼ਾ ਲਾ ਕੇ ਤੇ ਕਸਟਮਰ ਨੂੰ ਦੱਸ ਦਿਓ ਜ਼ਰੂਰ। ਠੀਕ ਹੈ, ਸਾਡੀ ਦੇਖੋ ਟੋਟਲ ਲੰਬਾਈ ਹੈਗੀ ਹੈ 41 ਇੰਚ ਤਿਆਰ ਹੈ, ਇੱਥੇ ਆ ਰਹੀ ਹੈ। ਠੀਕ ਹੈ, 41.5 ਰੱਖਾਂਗੇ ਤੇ ਇੱਥੇ ਆ ਰਹੀ ਹੈ, ਤੇ ਇਹ ਹੈਗਾ ਟੋਟਲ 44 ਇੰਚ। ਠੀਕ ਹੈ, ਆਪਾਂ ਨੇ ਕੀ ਕਰਨਾ ਹੈ, ਕਿਵੇਂ ਇਸ ਦੀ ਕਟਿੰਗ ਕਰਨੀ ਹੈ, ਆਪਾਂ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੁਸੀਂ ਵੀਡੀਓ ਦੇ ਨਾਲ ਲਾਸਟ ਤੱਕ ਬਣੇ ਰਹਿਣਾ ਹੈ ਤੇ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਨਾ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, ਤੇ ਆਓ ਕਰਦੇ ਹਾਂ ਵੀਡੀਓ ਸ਼ੁਰੂ। ਇਹ ਦੇਖੋ, ਉਹਨਾਂ ਨੂੰ ਗਲਾ ਵੀ ਵੱਡਾ ਹੈ ਤੇ ਆਪਾਂ ਇੱਥੋਂ 1 ਇੰਚ ਡਾਊਨ ਗਲੇ ਤੋਂ ਲਵਾਂਗੇ। ਇੱਥੋਂ ਆਪਾਂ ਲੰਬਾਈ ਸਟਾਰਟ ਕਰਨੀ ਹੈ। ਦੇਖੋ, ਠੀਕ ਹੈ, ਸਾਡੀ ਟੋਟਲ ਲੰਬਾਈ ਹੈਗੀ 41 ਇੰਚ, ਇੱਥੇ ਆ ਰਹੀ ਹੈ ਤੇ ਇਹ ਵਾਲਾ ਸਾਡਾ ਬਾਰਡਰ ਕੱਟਿਆ ਜਾਣਾ ਹੈ। ਆਪਾਂ ਇਸ ਤਰ੍ਹਾਂ ਨਹੀਂ ਕਟਿੰਗ ਕਰਨੀ। ਸਭ ਤੋਂ ਪਹਿਲਾਂ ਆਪਾਂ ਇਹ ਸੈਂਟਰ ਦੇ ਵਿੱਚ ਦੇਖੋ, ਇੱਥੋਂ ਆਪਾਂ ਕਟਿੰਗ ਕਰ ਲੈਣੀ ਹੈ ਦੋਨਾਂ ਪੀਸ।